ਕਿੱਲੇ ਦੀ ਵਾਹੀ ਕਰਦੇ ਹੋ?
ਵੀਹ ਕਿੱਲਿਆਂ ਦੀ ਵਾਹੀ ਕਰ।
ਵੀਹ ਕਿੱਲੇ ਦੀ ਵਾਹੀ ਕਰਦੇ ਹੋ। ਬਾਪੂ ਜੀ, ਵੀਹ ਵੀਹ ਕਿੱਲੇ ਵਾਹੁੰਦੇ ਹੋ, ਵੀਹ ਕਿੱਲੇ ਦੀ ਵਾਹੀ ਕਰਦੇ ਹੋ, ਏਦਾਂ ਸ਼ਰਮ ਜੀ ਨਹੀਂ ਲੱਗੀ ਵੀ ਯਾਰ ਮੈਂ ਵੀਹ ਕਿੱਲਿਆਂ ਦਾ ਮਾਲਕ ਹੋ ਕੇ ਹੁਣ ਰੇਹੜੀ ਲਾਉਂਗਾ?
ਨਾ ਨਾ, ਕੋਈ ਸ਼ੱਕ ਨਹੀਂ।
ਕੋਈ
ਕੰਮ 'ਚ ਕੋਈ ਸ਼ਰਮ ਨਹੀਂ ਹੈਗੀ ਯਾਰ।
ਹੂੰ
ਕੰਮ ਆਪਦਾ ਗਾ, ਕਰੋ, ਖਾਓ, ਕਿਰਤ ਕਰੋ, ਕੰਮ 'ਚ ਕੋਈ ਸ਼ਰਮ ਨਹੀਂ।
ਅੱਛਾ ਹੂੰ ਜੂਸ ਤਾਂ ਤੁਹਾਨੂੰ ਹਰ ਕੋਈ ਪਿਆਉਂਦਾ ਹੋਊਗਾ, ਪਰ ਜੂਸ ਦੇ ਜਿਹੜੇ ਫਾਇਦੇ ਆ ਉਹ ਕੋਈ ਕੋਈ ਦੱਸ ਸਕਦਾ। ਸਭ ਤੋਂ ਵੱਡੀ ਬਾਪੂ, ਰਿਸ਼ਤੇਦਾਰਾਂ ਨੇ ਨਹੀਂ ਕਿਹਾ ਯਾਰ ਤੂੰ ਵੀਹ ਕਿੱਲਿਆਂ ਦਾ ਮਾਲਕ ਆ, ਹੁਣ ਰੇਹੜੀ ਥੋੜੀ ਲਾਏਗਾ?
ਰਿਸ਼ਤੇਦਾਰ ਤੁਹਾਨੂੰ ਪਤਾ ਵੀ ਜਦੋਂ ਆਪਾਂ ਕਿਸੇ ਦੀ ਮੰਨਣੀ ਨਹੀਂ, ਨਾ ਪਹਿਲਾਂ ਮੰਨਿਆ ਨਾ ਹੁਣ ਮੰਨਿਆ।
ਅੱਛਾ, ਹਾਂ
ਜਿਹੜਾ ਨੇ ਕੰਮ ਕਰਨਾ ਹੀ ਨਹੀਂ ਉਹਦੇ ਵਾਸਤੇ ਹੀ ਨਹੀਂਗਾ।
ਹਾਂ, ਉਹਦੇ ਵਾਸਤੇ ਹੈ ਨਹੀਂਗਾ, ਤੇ ਜਿਨ੍ਹਾਂ ਨੇ ਕਰਨਾ ਜੀ
ਜਿਹਨੇ ਕਰਨਾ ਉਹਦੇ ਵਾਸਤੇ ਜਿੱਥੇ ਮਰਜ਼ੀ ਕਰੀ ਜਾ।
ਜੀ
ਚਲੋ ਮਹੀਨੇ 'ਚ ਪੰਜਾਹ ਹਜ਼ਾਰ ਰੁਪਇਆ ਬਣਦਾ, ਖਰਚਾ ਕੱਢ ਕੇ ਮੰਨ ਕੇ ਚਲੋ ਚਾਲੀ ਪੰਤਾਲੀ ਹਜ਼ਾਰ ਰੁਪਇਆ ਬਚਦਾ ਹੈਗਾ ਆਪਾਂ ਨੂੰ, ਜੇ ਸਾਰਾ ਖਰਚਾ ਕੱਢ ਕੇ ਮੰਨੀਏ ਤਾਂ।
ਰੁਪਈਆ ਰੋਜ਼ ਦਾ ਜੀ ਵੀਹ ਹਜ਼ਾਰ, ਦੋ ਤਿੰਨ ਹਜ਼ਾਰ ਬਣ ਜਾਂਦਾ ਕਮਾਈ, ਸ਼ਰਮ ਕਾਹਦੀ ਹੈ ਜੀ?
ਅੱਛਾ ਹਾਂ ਅੱਛਾ।
ਤਿੰਨ ਹਜ਼ਾਰ ਵੀ ਬਣ ਜੇ, ਦੋ ਵੀ ਬਣ।
ਮੀ ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ ਇਸ ਵਕਤ ਬਠਿੰਡਾ ਸ਼ਹਿਰ ਦੇ ਵਿੱਚ ਖੜਾ। ਬਠਿੰਡਾ ਸ਼ਹਿਰ ਦੇ ਵਿੱਚ ਐਂਟਰ ਕਰਨ ਲੱਗੇ ਇੱਕ ਬਹੁਤ ਹੀ ਵੱਖਰੀ ਚੀਜ਼ ਅੱਜ ਦਿਖਾਈ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਇੱਕ ਗੰਨੇ ਵਾਲੀ ਸਟਾਲ ਲੱਗੀ ਹੋਈ ਆ, ਗੰਨੇ ਦਾ ਰਸ ਪਿਆਇਆ ਜਾ ਰਿਹਾ, ਪਰ ਇਕੱਲਾ ਰਸ ਨਹੀਂ ਪਿਆਇਆ ਜਾ ਰਿਹਾ, ਗੰਨੇ ਦੇ ਜੂਸ ਦੇ ਫਾਇਦੇ ਵੀ ਦੱਸੇ ਜਾ ਰਹੇ ਨੇ। ਆ ਮੈਂ ਤੁਹਾਨੂੰ ਤਸਵੀਰ ਆ ਜਿਹੜੀ ਉਹ ਤਸਵੀਰ ਦਿਖਾ ਦੇਣਾ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਗੰਨੇ ਦਾ ਜਿਹੜਾ ਰਸ ਹੈ ਉਹਦੇ ਫਾਇਦੇ, ਕਿਡਨੀ ਨੂੰ ਸਾਫ਼ ਰੱਖਦਾ ਹੈ, ਲੀਵਰ ਨੂੰ ਸਿਹਤਮੰਦ ਬਣਾਉਂਦਾ ਹੈ, ਹੱਡੀਆਂ ਤੇ ਮਾਸਪੇਸ਼ੀਆਂ ਨੂੰ ਠੀਕ ਰੱਖਦਾ ਹੈ, ਕਿੱਲ ਮੁਹਾਰੇ ਠੀਕ ਹੁੰਦੇ ਨੇ ਤੇ ਹੋਰ ਵੀ ਕਈ ਜਿਹੜੇ ਫਾਇਦੇ ਗੰਨੇ ਦੇ ਜੂਸ ਤੇ ਹੈ। ਤਾਂ ਗੱਲਬਾਤ ਕਰਦੇ ਆ ਜਿਹੜੇ ਚਲਾ ਰਹੇ ਨੇ। ਤਾਂ ਬਾਪੂ ਜੀ ਇੱਧਰ ਤੁਸੀਂ ਦੇਖ ਸਕਦੇ ਹੋ ਆਪਣਾ ਕੰਮ ਕਰ ਰਹੇ ਆ। ਸਭ ਤੋਂ ਪਹਿਲਾਂ ਬਾਪੂ ਜੀ ਸਤਿ ਸ਼੍ਰੀ ਅਕਾਲ, ਸਿਹਤ ਕਿਵੇਂ ਹੈ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਠੀਕ ਹੋ? ਕੀ ਨਾਮ ਹੈ ਤੁਹਾਡਾ ਜੀ?
ਮਿੱਠੂ ਸਿੰਘ ਜੀ।
ਤੇ ਬਾਪੂ ਜੀ ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦੇ ਨੂੰ?
ਹੋਰ ਠੀਕ ਹੈ। ਇਹ ਥੋੜਾ ਚਿਰ ਹੀ ਹੋਇਆ ਜੀ ਹੁਣ।
ਥੋੜਾ ਚਿਰ ਹੋਇਆ ਜੀ। ਬਾਪੂ ਜੀ ਸਭ ਤੋਂ ਵੱਡੀ ਗੱਲ, ਇੱਕ ਕਿਸਾਨ ਜਦੋਂ ਬਾਜ਼ਾਰ ਦੇ ਵਿੱਚ ਆ ਕੇ ਕੰਮ ਕਰਦਾ ਹੈ, ਖਾਸ ਕਰਕੇ ਰੇਹੜੀ ਲਾਉਂਦਾ ਜਾਂ ਆਪਾਂ ਸਟਾਲ ਕਹਿ ਲੈਂਦੇ ਆ ਉਹ ਲਾਉਂਦਾ, ਤਾਂ ਦਿੱਕਤਾਂ ਕੀ ਕੀ ਆਉਂਦੀਆਂ?
ਦਿੱਕਤਾਂ ਕੋਈ ਨਹੀਂ ਹੁੰਦੀਆਂ ਜੀ, ਬਸ ਹਾਂ, ਕੋਈ ਦਿੱਕਤ
ਕੋਈ ਦਿੱਕਤ ਨਹੀਂ ਆਉਂਦੀ ਜੀ। ਬਾਪੂ ਜੀ ਪੰਜਾਬ ਦੇ ਵਿੱਚ ਕੰਮ ਕਿੰਨਾ ਕੁ ਹੈ? ਕਿਉਂਕਿ ਲਗਾਤਾਰ ਜਿਹੜੇ ਨੌਜਵਾਨ ਨੇ ਉਹ ਕਹਿੰਦੇ ਨੇ ਪੰਜਾਬ ਦੇ ਵਿੱਚ ਕੰਮ ਨਹੀਂ।
ਕੰਮ ਹੈ ਨਹੀਂ।
ਹਾਂਜੀ,
ਸੱਚੀ ਸੱਚੀ ਪੁੱਛੋ ਤਾਂ ਜਿਹਨੇ ਕੰਮ ਕਰਨਾ ਨਹੀਂ ਉਹਨਾਂ ਵਾਸਤੇ ਹੀ ਨਹੀਂਗਾ।
ਅੱਛਾ ਜੀ,
ਜਿਹੜਾ ਨੇ ਕੰਮ ਕਰਨਾ ਹੀ ਨਹੀਂ ਉਹਦੇ ਵਾਸਤੇ ਹੀ ਨਹੀਂਗਾ।
ਹਾਂ, ਉਹਦੇ ਵਾਸਤੇ ਹੈ ਨਹੀਂਗਾ, ਤੇ ਜਿਨ੍ਹਾਂ ਨੇ ਕਰਨਾ ਜੀ
ਜਿਹਨੇ ਕਰਨਾ ਉਹਦੇ ਵਾਸਤੇ ਜਿੱਥੇ ਮਰਜ਼ੀ ਕਰੀ ਜਾ।
ਜੀ। ਬਾਪੂ ਜੀ ਇਸ ਤੋਂ ਇਲਾਵਾ ਕੀ ਕਰਦੇ ਹੋ?
ਇਹ ਤੋਂ ਬਾਅਦ ਵਿਹਲੇ ਹੁੰਦੇ ਆ ਜੀ।
ਨਹੀਂ ਨਹੀਂ, ਇਸ ਤੋਂ ਪਹਿਲਾਂ ਕੀ ਕੰਮ ਕਰਦੇ ਹੋ ਜਾਂ ਹੋਰ ਕੀ ਕੰਮ ਕਰਦੇ ਹੋ?
ਵਾਹ- ਵਾਹੀ ਕਰਦੇ ਸੀ ਜੀ ਪਹਿਲਾਂ।
ਵਾਹੀ ਕਰਦੇ ਹੋ। ਕਿੰਨੇ ਕਿੱਲੇ ਦੀ ਵਾਹੀ ਕਰਦੇ ਹੋ?
ਵੀਹ ਕਿੱਲਿਆਂ ਦੀ ਵਾਹੀ ਕਰ।
ਵੀਹ ਕਿੱਲੇ ਦੀ ਵਾਹੀ ਕਰਦੇ ਹੋ। ਬਾਪੂ ਜੀ ਵੀਹ ਵੀਹ ਕਿੱਲੇ ਵਾਹੁੰਦੇ ਹੋ, ਵੀਹ ਕਿੱਲੇ ਦੀ ਵਾਹੀ ਕਰਦੇ ਹੋ, ਏਦਾਂ ਸ਼ਰਮ ਜੀ ਨਹੀਂ ਲੱਗੀ ਵੀ ਯਾਰ ਮੈਂ ਵੀਹ ਕਿੱਲਿਆਂ ਦਾ ਮਾਲਕ ਹੋ ਕੇ ਹੁਣ ਰੇਹੜੀ ਲਾਉਂਗਾ?
ਨਾ ਨਾ, ਕੋਈ ਸ਼ੱਕ ਨਹੀਂ।
ਕੋਈ ਸ਼ਰਮ ਨਹੀਂ ਲੱਗੀ ਜੀ।
ਰੁਪਈਆ ਰੋਜ਼ ਦਾ ਜੀ ਵੀਹ ਹਜ਼ਾਰ, ਦੋ ਤਿੰਨ ਹਜ਼ਾਰ ਬਣ ਜਾਂਦਾ ਕਮਾਈ, ਸ਼ਰਮ ਕਾਹਦੀ ਹੈ ਜੀ?
ਅੱਛਾ ਹਾਂ ਅੱਛਾ, ਮਹੀਨੇ ਮਹੀਨੇ ਦਾ ਕਹਿ ਲਓ ਵੀ ਸਰਕਾਰੀ ਮੁਲਾਜ਼ਮ ਲੱਗੇ ਜਾਂਦਾ ਹਨਾ।
ਤਿੰਨ ਹਜ਼ਾਰ ਵੀ ਬਣ ਜੇ, ਦੋ ਵੀ ਬਣ ਜੇ। ਹਾਂ,
ਹੂੰ, ਇਹ ਤਾਂ ਹੈਗਾ। ਨਾਲ ਜਿਹੜੇ ਬਾਈ ਨੇ ਉਹਨਾਂ ਦੇ ਪੁੱਤਰ ਵੀ ਸਾਡੇ ਨਾਲ ਮੌਜੂਦ ਹੈ।
ਹਾਂਜੀ ਬਾਈ ਜੀ।
ਬਾਈ, ਕੀ ਨਾਮ ਹੈ ਤੁਹਾਡਾ?
ਪ੍ਰਗਟ ਸਿੰਘ।
ਜੀ ਬਾਈ ਪ੍ਰਗਟ ਬਾਈ, ਖਾਸ ਕਰਕੇ ਜਿਹੜਾ ਆਪਣਾ ਜਿਹੜਾ ਜ਼ਮੀਂਦਾਰ ਭਾਈਚਾਰਾ ਹੁੰਦਾ, ਕਈ ਨਹੀਂ ਮੰਨਦੇ ਸ਼ਰਮ, ਪਰ ਕਈ ਸ਼ਰਮ ਬਹੁਤ ਮੰਨਦੇ, ਯਾਰ ਅਸੀਂ ਹੁਣ ਰੇਹੜੀ ਥੋੜੀ ਲਾਵਾਂਗੇ, ਅਗਲਾ ਕਹਿੰਦਾ ਜੱਟ ਹੋ ਕੇ।
ਹਾਂਜੀ।
ਇਹ ਸਮੱਸਿਆ ਨਹੀਂ ਆਈ ਕੋਈ ਰੇਹੜੀ ਲਾਉਣ ਲੱਗੇ?
ਨਹੀਂ ਵੀਰ, ਕੰਮ 'ਚ ਕੋਈ ਸ਼ਰਮ ਨਹੀਂ ਹੈਗੀ ਯਾਰ।
ਹੂੰ।
ਕੰਮ ਆਪਦਾ ਗਾ, ਕਰੋ, ਖਾਓ, ਕਿਰਤ ਕਰੋ, ਕੰਮ 'ਚ ਕੋਈ ਸ਼ਰਮ ਨਹੀਂ।
ਅੱਛਾ। ਹੂੰ। ਜੀ ਬਾਈ, ਗੰਨੇ ਦਾ ਜੂਸ ਤਾਂ ਹਰ ਕੋਈ ਪਿਆ ਰਿਹਾ, ਤੇ ਇੱਥੇ ਫਿਰ ਫਾਇਦੇ ਵੀ ਨਾਲ ਦੱਸੇ ਜਾ ਰਹੇ ਨੇ ਹਨਾ, ਫਾਇਦੇ ਕੀ ਕੀ ਆ?
ਹਾਂਜੀ। ਹਾਂਜੀ ਬਾਈ। ਫਾਇਦੇ ਬਾਈ ਜੀ ਲਿਖੇ ਹੋਏ ਆ ਇਹਦੇ।
ਹੂੰ।
ਇਹ ਜਿਵੇਂ ਕਿ ਲੀਵਰ ਨੂੰ ਸਾਫ਼ ਰੱਖਦਾ, ਕਿਡਨੀ ਨੂੰ ਡੈਮੇਜ ਹੋਣ ਤੋਂ ਬਚਾਉਂਦਾ, ਸਾਰਾ ਕੁਝ ਲਿਖਿਆ ਹੋਇਆ ਤੇ।
ਹੂੰ। ਜੀ, ਜਿਵੇਂ ਮਾਸਪੇਸ਼ੀਆਂ ਨੂੰ ਠੀਕ ਰੱਖਦਾ ਹੈ।
ਹਾਂਜੀ, ਸਾਰਾ ਕੁਝ ਲਿਖਿਆ ਹੋਇਆ ਹੈਗਾ, ਕਿਉਂਕਿ ਜਿਹੜਾ ਤਾਜ਼ਾ ਹੁੰਦਾ ਉਹ ਰਸ, ਉਹ ਬਹੁਤ ਫਾਇਦੇ ਕਰਦਾ ਹੈਗਾ।
ਹੂੰ ਜੀ। ਹੂੰ।
ਹਾਂਜੀ।
ਦੂ- ਦੂਜੀ ਗੱਲ ਬਾਈ, ਮੈਂ ਇੱਧਰ ਦੇਖ ਰਿਹਾ ਹਨਾ, ਜਿਵੇਂ ਆਪਾਂ ਪ੍ਰਵਾਸੀਆਂ ਕੋਲੋਂ ਅਹ, ਪੀਂਦੇ ਆ, ਵੈਸੇ ਤਾਂ ਚਲੋ ਉਹਨਾਂ ਕੋਲੋਂ ਵੀ ਜਿਨ੍ਹਾਂ ਨੇ ਪੀਣਾ ਪੀ ਸਕਦੇ ਆ, ਪਰ ਇੱਧਰਲੇ ਪਾਸੇ ਦੇਖ ਸਕਦੇ ਹੋ ਬਾਪੂ ਜੀ ਬੜੀ ਸਫਾਈ ਦੇ ਨਾਲ ਕੰਮ ਕਰ ਰਹੇ ਆ, ਕੋਈ ਉਹਨਾਂ ਵਾਂਗੂ ਮੱਖੀਆਂ ਨਹੀਂ। ਬਾਈ, ਇਹ ਫਿਰ ਜਿਹੜੀ ਮਸ਼ੀਨ ਹੈ, ਇਹ ਫਿਰ ਮਸ਼ੀਨ ਕਿੱਥੋਂ ਲੈ ਕੇ ਆਂਦੀ ਆ ਮਸ਼ੀਨ?
ਹਾਂਜੀ। ਇਹ ਬਾਈ ਜੀ ਆਪਣੇ ਇੱਥੇ ਹੀ ਵਿਕਦੀਆਂ ਨੇ।
ਅੱਛਾ, ਇੱਥੇ ਹੀ ਵਿਕਦੀ ਆ।
ਹਾਂਜੀ, ਇੱਕ ਨੰਬਰ ਗਲੀ 'ਚ ਸ਼ਾਪ ਹੈ।
ਅੱਛਾ।
ਮੈਂ ਵੈਸੇ ਇਹ ਕੰਮ ਲਾ ਕੇ ਦਿੱਤੀ ਹੈ ਮੇਰੇ ਪਾਪਾ ਨੇ, ਮੈਂ ਇਹ ਕੰਮ ਕਰਦਾ।
ਅੱਛਾ। ਅੱਛਾ, ਠੀਕ ਹੈ, ਦੋਵੇਂ ਕਹਿ ਲਈਏ ਪਿਓ ਪੁੱਤ ਰਲ ਕੇ ਕਰਦੇ ਹੋ।
ਹਾਂ। ਹਾਂਜੀ, ਮੈਂ ਮਸ਼ੀਨਾਂ ਵੇਚਣ ਦਾ ਕੰਮ ਕਰਦਾ, ਸੇਲਸਮੈਨ ਹੈ।
ਅੱਛਾ, ਤੁਸੀਂ ਵੇਚਣ ਦਾ ਕੰਮ ਕਰਦੇ ਹੋ।
ਹਾਂਜੀ, ਇਹਨਾਂ ਨੂੰ ਲਾ ਕੇ ਦਿੱਤੀ ਹੋਈ ਹੈ।
ਅੱਛਾ ਜੀ, ਇਹ ਇਹ ਫਿਰ ਬਾਈ ਮਸ਼ੀਨ ਦੀ ਕੀਮਤ ਕਿੰਨੀ ਕੁ ਆ?
ਇਹ ਵੀ ਪੰਜਾਹ ਹਜ਼ਾਰ ਤੋਂ ਸਟਾਰਟਿੰਗ ਹੁੰਦੀਆਂ ਨੇ।
ਪੰਜਾਹ ਹਜ਼ਾਰ ਤੋਂ ਆ।
ਹਾਂਜੀ।
ਹੂੰ। ਬਾਈ, ਜਿਹੜਾ ਇਹ ਕੰਮ ਸੀਗਾ, ਜਿਵੇਂ ਮੈਂ ਦੇਖ ਰਿਹਾ ਵੀ ਇਹ ਜਿਹੜਾ ਸੈਟਅਪ ਲਾਇਆ, ਇਹ ਕਿੰਨੇ ਕੁ ਚ ਸੈਟਅਪ ਲਾਇਆ ਸੀਗਾ ਫਿਰ ਸਾਰਾ?
ਇਹ ਵੀਰੇ ਸਾਰਾ ਕੁਝ ਇਨਵਰਟਰ ਮੈਟਰਾ ਮਸ਼ੀਨ ਰੇਹੜੀ ਵਿੱਚ ਪਾ ਕੇ ਇੱਕ ਲੱਖ ਦਸ ਹਜ਼ਾਰ ਦਾ ਸੈਟਅਪ ਬਣਿਆ ਹੋਇਆ।
ਅੱਛਾ, ਇੰਨੇ ਕਮਾ ਲਏ ਹੁਣ ਇਹ ਤੋਂ?
ਹਾਂਜੀ। ਬਾਈ ਜੀ, ਦੋ ਮਹੀਨੇ ਤਿੰਨ ਲਾਉਂਦਿਆਂ ਨੂੰ ਹੋ ਗਏ ਸਾਨੂੰ, ਤਾਂ ਮੰਨ ਕੇ ਚੱਲੋ ਮਹੀਨੇ 'ਚ ਪੰਜਾਹ ਹਜ਼ਾਰ ਰੁਪਇਆ ਬਣਦਾ।
ਅੱਛਾ। ਹੂੰ।
ਖਰਚਾ ਕੱਢ ਕੇ ਮੰਨ ਕੇ ਚਲੋ ਚਾਲੀ ਪੰਤਾਲੀ ਹਜ਼ਾਰ ਰੁਪਇਆ ਬਚਦਾ ਹੈਗਾ ਆਪਾਂ ਨੂੰ, ਜੇ ਸਾਰਾ ਖਰਚਾ ਕੱਢ ਕੇ ਮੰਨੀਏ ਤਾਂ।
ਹੂੰ, ਕਹਿਣ ਦਾ ਮਤਲਬ ਵਧੀਆ ਕਮਾਈ ਆ।
ਵਧੀਆ ਕਮਾਈ।
ਹੂੰ, ਇੱਕ ਇੱਕ ਮੈਨੂੰ ਹੋਰ ਚੀਜ਼ ਦੱਸੋ ਬਾਈ, ਜਿਵੇਂ ਉਹ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਨਾਲ ਨਾਲ ਦਿਖਾਈ ਵੀ ਚੱਲੋ ਜਿਹਨਾਂ ਚੀਜ਼ਾਂ ਦੀ ਗੱਲ ਕਰਦੇ ਆ, ਜਿਵੇਂ ਉਹ ਗੰਨੇ ਕੱਟੇ ਹੋਏ ਨੇ, ਉਹ ਗੰਨੇ ਵਿੱਚ ਸਾਂਭੇ ਪਏ ਨੇ, ਫਿਰ ਉਹਨਾਂ ਤੇ ਮਿਹਨਤ ਬਹੁਤ ਲੱਗਦੀ ਹੋਊਗੀ ਹਨਾ?
ਹਾਂਜੀ। ਹਾਂਜੀ। ਸਾਫ਼ ਸਫਾਈ ਕਰਨ ਤੇ ਲੱਗਦੀ ਹੈ ਬਾਈ ਜੀ ਮਿਹਨਤ। ਹਾਂਜੀ।
ਅੱਛਾ, ਕਿੰਨੇ ਕਿੰਨਾ ਟਾਈਮ ਲੱਗਦਾ?
ਮੰਨ ਕੇ ਚਲੋ ਸਵੇਰੇ ਟਾਈਮ ਨਾਲ ਆ ਜਾਈਦਾ, ਅੱਧਾ ਘੰਟਾ ਘੰਟਾ ਲਾ ਦਈਦਾ, ਸਾਫ਼ ਸਫਾਈ ਕਰਕੇ ਰੱਖ ਲਈਦੀ ਹੈ, ਜਦੋਂ ਲੋੜ ਹੁੰਦੀ ਹੈ ਉਦੋਂ ਫੜਾ ਜਾਈਦਾ ਗੰਨਾ।
ਹੂੰ। ਅੱਛਾ, ਇਹ ਕਿੰਨੇ ਇਹ ਇਹ ਜਿਹੜਾ ਸੈਟਅਪ ਹੈ, ਇਹ ਕਿੰਨੇ ਵਜੇ ਤਿਆਰ ਕਰਨ ਲੱਗਦੇ ਹੋ ਸੁਬਾਹ?
ਸਵੇਰੇ ਫਿਰ ਮੰਨ ਕੇ ਚਲੋ ਸਾਢੇ ਕੁ ਸੱਤ ਆ ਜਾਂਦੇ, ਸਾਢੇ ਕੁ ਸੱਤ ਆ ਕੇ ਸਾਫ਼ ਸਫਾਈ ਕਰਕੇ ਆ ਰੇਹੜੀ ਇੱਥੇ ਲਿਆਈ ਦੀ ਹੈ।
ਹੂੰ। ਅੱਛਾ। ਹੂੰ।
ਹਾਂਜੀ।
ਬਾਈ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਤੇ ਜਿਵੇਂ ਹੁਣ ਅ, ਵੀ ਇੱਥੇ ਜਿਹੜਾ ਜੂਸ ਪਿਆਉਣਾ, ਲੋਕਾਂ ਨੂੰ ਟਰੀਟ ਕਰਨਾ, ਉਹਦੇ 'ਚ ਕੋਈ ਸਮੱਸਿਆ?
ਹਾਂਜੀ। ਹਾਂਜੀ।
ਕਿਉਂਕਿ ਖਾਸ ਕਰਕੇ ਵੱਡੇ ਜ਼ਿਮੀਂਦਾਰਾਂ 'ਚ ਇਹ ਸਮੱਸਿਆ ਆਉਂਦੀਆਂ ਹਨਾ?
ਨਹੀਂ, ਕੋਈ ਸਮੱਸਿਆ ਨਹੀਂ ਆਉਂਦੀ ਵੀਰੇ, ਮੈਂ ਕਹਾਂ ਤੁਹਾਨੂੰ ਇਹ 'ਚ ਕੋਈ ਸਮੱਸਿਆ ਆਉਣ ਵਾਲਾ ਕੰਮ ਹੀ ਨਹੀਂ, ਕਿਉਂਕਿ ਇਹ 'ਚ ਕੋਈ ਹਾਈਜੀਨਿਕ ਕੰਮ ਆ ਸਾਰਾ।
ਹੂੰ। ਹੂੰ।
ਅਗਲਾ ਦੇਖ ਕੇ ਅਗਲਾ ਕਹਿੰਦਾ ਯਾਰ ਸਾਫ਼ ਸਫਾਈ ਹੈ ਤੇ ਵਧੀਆ ਚੀਜ਼ ਹੈ, ਹੋਰ ਇਹ 'ਚ ਕੋਈ ਦਿੱਕਤ ਆਉਂਦੀ ਨਹੀਂ।
ਹੂੰ। ਹੂੰ।
ਇਹ ਜ਼ੋਰ ਵਾਲਾ ਕੋਈ ਕੰਮ ਨਹੀਂ ਹੈਗਾ, ਗੰਨਾ ਲਾਓ ਨਾਲ ਦੀ ਨਾਲ ਰਸ ਬਾਹਰ।
ਅੱਛਾ। ਹਾਂ। ਅੱਛਾ।
ਹਾਂਜੀ, ਇੱਕ ਵਾਰੀ ਗੰਨਾ ਲਾਉਣਾ ਪੈਂਦਾ, ਐ ਨਹੀਂ ਹੈ ਵੀ ਬਾਰ-ਬਾਰ ਗੰਨਾ ਲਾਈ ਜਾਂਦੇ ਆਪਾਂ, ਵੀ ਇੱਕ ਵਾਰੀ ਲੱਗਦਾ ਗੰਨਾ।
ਜੇ ਜਿਹੜੇ ਬਈ ਕਿਸਾਨ ਭਰਾ ਸ਼ਰਮ ਮੰਨਦੇ ਆ, ਉਹਨਾਂ ਵਾਸਤੇ ਕੀ ਕਹੋਗੇ, ਜਿਹੜੇ ਪੈਸੇ ਤਾਂ ਕਮਾਉਣਾ ਚਾਹੁੰਦੇ ਆ ਪਰ ਉਹ ਚਾਹੁੰਦੇ ਆ ਵੀ ਸਾਨੂੰ ਕੋਈ ਰੇਹੜੀ ਨਾ ਲਾਉਣੀ ਪਵੇ?
ਹਾਂਜੀ। ਹਾਂਜੀ।
ਵੀਰੇ ਮੈਂ ਵੀ ਹੋ ਗਏ ਮੈਨੂੰ ਢਾਈ ਤਿੰਨ ਮਹੀਨੇ 'ਚ ਕੰਮ ਕਰਦੇ ਨੂੰ, ਪਰ ਮੇਰੇ ਕੋਲੋਂ ਮੰਨ ਕੇ ਚਲੋ ਮੈਂ ਸੌ ਡੇਢ ਸੌ ਮਸ਼ੀਨ ਵੇਚ ਚੁੱਕਿਆ, ਕਿਸਾਨ ਹੀ ਲੈ ਕੇ ਗਿਆ ਹੁਣ ਤੱਕ।
ਹੂੰ। ਅੱਛਾ ਅੱਛਾ, ਹੁਣ ਤਾਂ ਕਿਸਾਨ ਸ਼ੁਰੂ ਕਰ ਰਿਹਾ ਹੈ।
ਹਾਂ, ਹੁਣ ਆਪ ਕਰਨ ਲੱਗ ਗਏ ਆਪਣੇ ਬੰਦੇ ਕੰਮ, ਕਿ ਹੁਣ ਸ਼ਰਮ ਘਟ ਗਈ ਲੋਕਾਂ 'ਚ, ਕਿ ਸ਼ਰਮ ਕਰਨੋਂ ਹਟ ਗਏ, ਕਿ ਕਹਿੰਦੇ ਕਿ ਆਪਦਾ ਕਰਕੇ ਖਾਂਦੇ ਆ।
ਹੂੰ ਹੂੰ ਹੂੰ
ਹੁਣ ਜਿਹੜੇ ਮੁੰਡੇ ਬਾਹਰੋਂ ਆ ਰਹੇ ਆ, ਉਹ ਵੀ ਕਹਿੰਦੇ ਆ ਕਿ ਅਸੀਂ ਆਪਦਾ ਕਰਕੇ ਖਾਈਏ, ਵੀ ਇੱਥੇ ਕੰਮ ਵਧੀਆ ਬਾਹਰ ਨਾਲੋਂ।
ਹੂੰ ਹੂੰ। ਇਹ ਇਹ ਬਈ ਮਸ਼ੀਨ ਬਣਾਉਣ ਤੋਂ ਅਹ, ਉਦੋਂ ਹੀ ਖਿਆਲ ਆ ਗਿਆ ਸੀ ਜਦੋਂ ਬਣਾਈ ਵੀ ਆਪਾਂ ਵੀ ਇਹ ਸਟਾਲ ਲਾਉਣੀ ਆ?
ਬਈ ਮੈਂ ਤਾਂ ਫਰੈਂਡ ਹੈ, ਉਹਨੇ ਦੱਸਿਆ ਸੀ, ਕਹਿੰਦਾ ਯਾਰ ਇਹ 'ਚ ਕੰਮ ਕਰੋ, ਤੁਹਾਨੂੰ ਬੈਨੀਫਿਟ ਹੋਊਗਾ, ਕਿ ਕੋਈ ਖਰਚਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਬਿਜਲੀ ਦਾ ਨਹੀਂ, ਕੋਈ ਤੇਲ ਦਾ ਨਹੀਂ ਖਰਚਾ, ਬੈਟਰੀ ਇਨਵਰਟਰ ਬੈਟਰੀ ਤੇ ਚੱਲਦੀ ਹੈ ਇਹ।
ਹੂੰ ਹੂੰ।
ਬੈਟਰੀ ਤੇ ਹੈ? ਇਨਵਰਟਰ ਤੇ ਚੱਲਦੀ ਹੈ।
ਬਾਪੂ ਜੀ, ਜਿਵੇਂ ਤੁਸੀਂ ਪਿਓ ਪੁੱਤ ਮਿਲ ਕੇ ਕੰਮ ਕਰਦੇ ਹੋ ਇੱਥੇ, ਕੋਈ ਹੋਰ ਸਮੱਸਿਆ?
ਹੋਰ ਕੋਈ ਸਮੱਸਿਆ ਨਹੀਂ।
ਕੋਈ ਸਮੱਸਿਆ ਨਹੀਂ। ਇੱਥੋਂ ਦੇ ਜਿਹੜੇ ਲੋਕ ਲੰਘਦੇ ਟੱਪਦੇ ਆ, ਉਹਨਾਂ ਦਾ ਰਿਸਪੌਂਸ ਕਿਵੇਂ ਆ?
ਠੀਕ ਹੈ ਜੀ, ਵਧੀਆ ਹੈਗਾ, ਵਧੀਆ ਮਿਹਰਬਾਨੀ ਨਾਲ ਸਾਰੇ, ਕੋਈ ਪੀ ਕੇ ਜਾਂਦਾ, ਕੋਈ ਨਹੀਂ ਪੀਂਦਾ, ਕੋਈ ਕਿਵੇਂ, ਸਾਰਾ ਵਧੀਆ ਹੈਗਾ।
ਹੂੰ।
ਖੁਸ਼ੀ ਨਾਲ ਜਾਂਦੇ ਨੇ, ਖੁਸ਼ੀ ਨਾਲ ਬੁਲਾਉਂਦੇ ਜਾਂਦੇ ਨੇ ਸਾਰਾ।
ਅੱਛਾ ਅੱਛਾ।
ਉਹ
ਬਾਪੂ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਜੀ ਸੱਤਰ ਸਾਲ ਦੀ ਨਾ, ਸੱਤਰ ਦਾ ਤਾਂ ਕੰਮ ਹੀ ਨਹੀਂ।
ਅੱਛਾ, ਥੱਕਦੇ ਥੁੱਕਦੇ ਨਹੀਂ ਆ ਉਮਰ 'ਚ? ਨਾ ਨਾਲੇ ਕਹਿੰਦੇ ਬੰਦੇ ਦੇ ਗੋਡੇ ਦੁਖਣ ਲੱਗ ਜਾਂਦੇ ਆ।
ਗੋਡੇ ਤੋਂ ਉਹਨਾਂ ਦੇ ਦੁਖਦੇ ਜਿਹੜੇ ਕੰਮ ਨਹੀਂ ਨਾ ਕਰਦੇ।
ਅੱਛਾ।
ਹੁਣ ਜਿਹੜੇ ਜਿੰਮ ਲਾਉਂਦੇ ਨੇ ਉਹਨਾਂ ਨੂੰ ਕੀ ਹੋਇਆਗਾ?
ਹਾਂ, ਸਹੀ ਆ। ਹੂੰ। ਉਹਨਾਂ ਨੂੰ ਹੁੰਦਾ ਆ, ਉਹਨਾਂ ਹੀ ਦੁਖਦੇ ਇਹਨਾਂ ਨੇ ਕੰਮ ਨਹੀਂ ਕਰਨਾ।
ਉਹਨਾਂ ਜਿਨ੍ਹਾਂ ਨੇ ਕੰਮ ਨਹੀਂ ਕਰਨਾ ਉਹਨਾਂ ਦੇ ਦੁਖਦੇ।
ਹੂੰ। ਬਾਪੂ ਜੀ, ਜਦੋਂ ਸ਼ੁਰੂ ਸ਼ੁਰੂ ਕੀਤੀ ਇਹ ਚੀਜ਼ ਨੂੰ, ਉਦੋਂ ਕੋਈ ਸਮੱਸਿਆ ਉਦੋਂ ਆਈ ਨਹੀਂ ਲੱਗਿਆ ਵੀ ਯਾਰ ਪਤਾ ਨਹੀਂ ਚੱਲੂ ਕੰਮ ਨਹੀਂ ਚੱਲੂ ਕੋਈ?
ਨਾ ਨਾ ਨਾ, ਉਹ ਤਾਂ ਮਾੜਾ ਮੋਟਾ ਹੁੰਦਾ ਹੀ ਇੱਕ ਅੱਧਾ ਦਿਨ ਤਾਂ।
ਅੱਛਾ।
ਹੁਣ ਜਿਵੇਂ ਕੱਲ੍ਹ ਸਾਂ ਵੀ ਦੋ ਹਜ਼ਾਰ ਰੁਪਇਆ ਬਣ ਗਿਆ ਸੀ, ਵਿੱਚ ਦੀ ਕਿਤੇ ਪੰਜ ਚਾਰ ਸੌ ਰਹਿ ਜਾਂਦਾ, ਕਿਤੇ ਕਿਵੇਂ, ਜਿਵੇਂ ਕਣੀਆਂ ਆਈਆਂ, ਮੀਂਹ ਆ ਗਿਆ, ਇਹ ਸਮੱਸਿਆ ਹੁੰਦੀਆਂ ਹੀ ਆ।
ਹੂੰ ਹੂੰ। ਅੱਛਾ। ਹੂੰ ਹੂੰ
ਇਹੀ ਆਪਣਾ ਫਸਲ ਦਾ। ਹੁਣ ਜਿਵੇਂ ਫਸਲ ਪੱਕੀ ਖੜੀ, ਉੱਧਰੋਂ ਮੀਂਹ ਪੈਣ ਲੱਗ ਗਿਆ, ਆਪਾਂ ਨੇ ਯਾਰ ਕਿਵੇਂ ਕਰਾਂਗੇ, ਪੱਕੀ ਪਈ ਆ ਸਾਰੀ ਜਾਊਗੀ ਹੁਣ।
ਹੂੰ ਹੂੰ। ਅੱਛਾ। ਹੂੰ।
ਤੇ ਉੱਧਰੋਂ ਸਾਹਮਣਾ ਵੀ ਵੱਢਣ ਤੇ ਤਿਆਰ ਹੋ ਜਾਂਦੇ, ਉੱਧਰੋਂ ਗੜੇ ਪੈ ਜਾਂਦੇ, ਫਿਰ ਆਪਾਂ ਥੋੜ੍ਹੀ ਥੋੜ੍ਹੀ ਕਰੀ ਜਾਂਦੇ। ਉਹੀ ਚੀਜ਼ ਇਹ ਹੈ ਤਾਂ ਮਾਲਕ ਨੇ ਦੇਣਾ।
ਬਾਪੂ, ਇੱਕ ਇੱਕ ਚੀਜ਼ ਹੋਰ ਹੈ, ਇਹਦੇ ਨਾਲ ਜੇ ਪੰਜਾਬ ਦੇ ਲੋਕ, ਖਾਸ ਕਰਕੇ ਸਾਡੇ ਕਿਸਾਨ ਕੰਮ ਕਰਨ, ਤਾਂ ਇਹਦੇ ਨਾਲ ਜਿਹੜੇ ਆਰਥਿਕ ਸਥਿਤੀ ਆ ਪੰਜਾਬ ਦੀ, ਉਹ ਵੀ ਠੀਕ ਹੋ ਸਕਦੀ ਹੈ, ਹਨਾ?
ਉਹ ਤਾਂ ਸਾਡੇ ਪੁੱਤ ਕਰਦਾ ਹੀ ਨਾ ਕੋਈ ਰੌਲਾ, ਤਾਂ ਇੱਥੇ ਚੀਜ਼ ਹੈਗਾ ਰੌਲਾ।
ਹੂੰ। ਜੇ ਆਪਾਂ ਆਪਦੇ ਖੇਤਾਂ 'ਚ ਹੀ ਗੰਨਾ ਪੈਦਾ ਕਰੀਏ, ਆਪ ਹੀ ਸੇਲ ਕਰੀਏ, ਹਨਾ, ਆਪ ਹੀ ਜੂਸ ਪੀਈਏ, ਬਹੁਤ ਅੱਛੀ ਗੱਲ ਆ, ਹਨਾ?
ਹਾਂ, ਉਹ ਤਾਂ ਸਾਰਾ ਵੱਡੀ ਗੱਲ ਹੈ, ਪਰ ਜਵਾਨਾ ਹੀ ਨਾ ਹੁਣ ਮੰਨਦਾ ਹੀ ਨਾ ਕੋਈ ਇੱਕ ਦੂਜੇ ਨੂੰ।
ਹੂੰ। ਇਹ ਬਾਪ ਅੱਛਾ। ਬਾਪੂ ਜੀ, ਅਹ ਬੇਬੇ ਮੰਨ ਗਏ ਸੀ ਇਹ ਕੰਮ ਲਈ? ਕਿਉਂਕਿ ਉਹਨਾਂ ਨੂੰ ਨਾ ਹੋਵੇ ਵੀ ਸੱਤਰ ਸਾਲ ਦੀ ਉਮਰ ਐਵੇਂ ਖੜੇ ਰਹਿੰਦੇ ਆ, ਉਹ ਮੰਨ ਗਏ ਸੀ?
ਉਹ ਤਾਂ ਉਹਦਾ ਚੱਲ ਗਿਆ ਜੀ ਉਹਦਾ ਤਾਂ ਪਿਓ ਵੀ ਚੱਲ ਗਿਆ, ਪੁੱਤ ਮਾਂ ਵੀ।
ਚੱਲ ਗਏ। ਅੱਛਾ, ਠੀਕ ਹੈ। ਹੂੰ। ਬਾਪੂ, ਰਿਸ਼ਤੇਦਾਰਾਂ ਨੇ ਨਹੀਂ ਕਿਹਾ ਯਾਰ ਤੂੰ ਵੀਹ ਕਿੱਲਿਆਂ ਦਾ ਮਾਲਕ ਆ, ਹੁਣ ਰੇਹੜੀ ਥੋੜੀ ਲਾਏਗਾ?
ਰਿਸ਼ਤੇਦਾਰ ਤੁਹਾਨੂੰ ਪਤਾ ਵੀ ਜਦੋਂ ਆਪਾਂ ਕਿਸੇ ਦੀ ਮੰਨਣੀ ਨਹੀਂ, ਨਾ ਪਹਿਲਾਂ ਮੰਨਿਆ ਨਾ ਹੁਣ ਮੰਨਣੀ।
ਅੱਛਾ। ਹਾਂ, ਠੀਕ ਹੈ। ਹੂੰ
ਜਿਹੜਾ ਕਿਸੇ ਦੀ ਮੰਨਦਾ ਉਹ ਔਖਾ ਹੈਗਾ।
ਹੂੰ। ਇਹ ਤਾਂ ਹੈਗਾ। ਹੂੰ। ਬਾਕੀ ਬਾਪੂ,
ਜਿਵੇਂ ਹੁਣ ਤੂੰ ਬਾਈ ਨੂੰ ਪੁੱਛਿਆ ਸੀ ਵੀ ਫੋਟੋ ਦਾ ਕਰ ਲੇਗਾ, ਉਹ ਤੋਂ ਨਾ ਤਾਂ ਬੋਲਿਆ ਗਿਆ ਤੇ ਨਾ ਉਹਨੇ ਆਖਿਆ ਵੀ ਮੈਂ ਕਰ ਲਊਂਗਾ, ਬਸ ਆਹੀ ਰੌਲਾ।
ਹੂੰ। ਹਾਂ। ਇੱਕ ਇੱਕ ਚੀਜ਼ ਹੋਰ ਆ ਬਾਪੂ ਜੀ, ਜੇ ਜਿਹੜੇ ਬੰਦੇ ਕਿਰਤ ਕਰਦੇ ਆ, ਹਨਾ, ਤੇ ਉਹ- ਉਹਨਾਂ ਵਾਸਤੇ ਜ਼ਰੂਰੀ ਹੈ ਇਹ ਚੀਜ਼ਾਂ।
ਹਾਂ, ਕਿਰਤ ਤਾਂ ਕਮਾਈ ਦੱਸੀ ਆ ਬਾਬੇ ਨਾਨਕ ਨੇ ਵੀ ਕਿਰਤ ਕਰੋਗੇ ਤਾਂ ਖਾਓਗੇ, ਭੁੱਖੇ ਮਰਦੇ ਨਹੀਂ, ਨਾ ਕੋਈ ਤੁਹਾਨੂੰ ਰੋਕ ਹੈ ਕਿਸੇ ਚੀਜ਼ ਦੀ।
ਹੂੰ ਹੂੰ
ਤੇ ਬਾਬੇ ਨਾਨਕ ਦਾ ਵੀ ਹੁਕਮ ਹੈ।
ਹੂੰ ਕਿਰਤ ਕਰੋ, ਵੰਡ ਛਕੋ ਨਾ, ਨਾਮ ਜਪੋ।
ਹਾਂ, ਨਾਮ ਜਪੋ।
ਜੀ ਜੀ ਬਾਪੂ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਬਹੁਤ ਚੰਗਾ ਲੱਗਿਆ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਧੰਨਵਾਦ।
ਜੀ। ਤਾਂ ਦੋਸਤੋ, ਬਾਈ ਹੋਰਾਂ ਕੋਲੇ ਜਦੋਂ ਵੀ ਤੁਸੀਂ ਲੰਘਦੇ ਟੱਪਦੇ ਆ ਆ ਬਾਪੂ ਜੀ ਕੋਲੇ ਇੱਕ ਵਾਰੀ ਰੁੱਕ ਕੇ ਜ਼ਰੂਰ ਜਾਓ। ਜੇ ਆਪਾਂ ਬਾਈ ਜੀ, ਇਹ ਪ੍ਰੋਪਰ ਲੋਕੇਸ਼ਨ ਕੀ ਹੈ?
ਇਹ ਬਾਈ ਜੀ ਗੋਨਿਆਣਾ ਰੋਡ ਹੈ, ਆਦਰਸ਼ ਨਗਰ ਗਲੀ ਨੰਬਰ ਇੱਕ ਦੇ ਬਿਲਕੁਲ ਸਾਹਮਣੇ ਆ, ਬੈਂਕ ਨਾਲ ਆਉਂਦਾ ਹੈ, ਉਹਦੇ ਨਾਲ ਆਉਂਦਾ
ਜੀ ਜੀ N F ਜੀ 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 ਸ਼ੁਕਰੀਆ ਬਾਈ ਜੀ ਬਹੁਤ ਬਹੁਤ।
N F colony ਦੇ ਨਾਲ ਵਿਚਾਲੇ ਆ ਜਾਂਦਾ ਇਹ ਆਦਰਸ਼ ਨਗਰ ਤੇ ਐਨ ਐਫ।
ਤਾਂ ਦੋਸਤੋ, ਇਹ ਇੰਟਰਵਿਊ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਇਸ ਇੰਟਰਵਿਊ ਦਾ ਮਕਸਦ ਇੱਕ ਹੀ ਸੀ, ਅਸੀਂ ਕਿਰਤ ਕਰਦੇ ਰਹੀਏ ਤੇ ਕਿਰਤੀਆਂ ਲੋਕਾਂ ਨੂੰ, ਜਿਹੜੇ ਲੋਕ ਕਿਰਤ ਕਰਦੇ ਨੇ, ਉਹਨਾਂ ਲੋਕਾਂ ਨੂੰ ਸਲਾਮ ਹੈ, ਕਿਉਂਕਿ ਜੇ ਪੰਜਾਬ ਦੇ ਲੋਕ ਕਿਰਤ ਕਰਨਗੇ, ਆਪਣੇ ਪੰਜਾਬ ਦੇ ਵਿੱਚ ਕਾਰੋਬਾਰ ਸਾਂਭਣਗੇ, ਤਾਂ ਸਾਡੇ ਪੰਜਾਬ ਦੀ ਆਰਥਿਕ ਸਥਿਤੀ ਹੈ ਜਿਹੜੀ ਉਹ ਹੋਰ ਵਧੇਗੀ, ਹੋਰ ਅ, ਅੱਛੀ ਹੋਵੇਗੀ। ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ, ਫਿਰ ਮਿਲਾਂਗਾ। ਕੈਮਰਾਮੈਨ ਅਮਨਦੀਪ ਦੇ ਨਾਲ, ਸਤਿ ਸ਼੍ਰੀ ਅਕਾਲ।